11 ਅਗਸਤ 2025 ਨੂੰ ਨਵੇਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਪੰਜਾਬ ਦੀ ਸਿਆਸਤ ਵਿੱਚ ਨਵੀਂ ਸ਼ੁਰੂਆਤ ਹੈ। ਕੀ ਇਹ ਅਕਾਲੀ ਦਲ ਪੰਜਾਬ ਦੀ ਸਿਆਸਤ ਵਿੱਚ ਆਪਣੇ ਪੈਰ ਜਮਾ ਸਕੇਗਾ, ਆਪਣੀ ਹੋਂਦ ਬਰਕਰਾਰ ਰੱਖ ਸਕੇਗਾ? ਕੀ ਗਿਆਨੀ ਹਰਪ੍ਰੀਤ ਸਿੰਘ ਪੰਥ ਅਤੇ ਪੰਜਾਬ ਦੀ ਸਹੀ ਤਰਜਮਾਨੀ ਕਰ ਸਕਣਗੇ? ਕੀ ਉਹ ਬਾਦਲ ਧੜੇ ਚੋਂ ਆਏ ਆਪਣੇ ਹਮਸਾਥੀਆਂ ਦੀਆਂ ਸੱਤਾ ਲਾਲਸਾਵਾਂ ਨੂੰ ਪੰਥਕ ਸਿਆਸਤ ਦੇ ਅਨੁਸ਼ਾਸਨ ਵਿੱਚ ਰੱਖ ਸਕਣਗੇ? ਉਹਨਾਂ ਵਿੱਚ ਵਸਦੇ ਸੱਤਾ ਸਵਾਦ ਦੇ ਉਲਾਰ ਨੂੰ ਕਾਬੂ ਰੱਖ ਸਕਣਗੇ? ਇਸ ਚਸਕੇ ਨੂੰ ਪੰਥ ਅਤੇ ਪੰਜਾਬ ਦੇ ਹਿੱਤਾਂ ਤੇ ਹਾਵੀ ਨਹੀਂ ਹੋਣ ਦੇਣਗੇ? ਕੀ ਉਹ ਪਾਰਟੀ ਡੈਲੀਗੇਟਾਂ ਅਤੇ ਪੰਥਕ ਕੌਂਸਲ ਦੀ ਚੇਅਰਪਰਸਨ ਬੀਬੀ ਸਤਵੰਤ ਕੌਰ ਦੇ ਧਾਰਮਿਕ ਕੁੰਡੇ ਨਾਲ ਤਾਲਮੇਲ, ਸੰਤੁਲਨ ਬਿਠਾ ਸਕਣਗੇ? ਪਾਰਟੀ ਅੰਦਰ ਆਪਸੀ ਟਕਰਾਅ ਦੇ ਹਾਲਾਤ ਤਾਂ ਨਹੀਂ ਪੈਦਾ ਹੋ ਜਾਣਗੇ? ਇਹ ਉਹ ਖਦਸ਼ੇ ਹਨ ਜੋ ਉੱਠਣੇ ਸ਼ੁਰੂ ਹੋ ਗਏ ਹਨ। ਇਹ ਨਿਰਾਧਾਰ ਨਹੀਂ ਹਨ, ਕਿਉਂਕਿ ਦਹਾਕਿਆਂ ਤੋਂ ਸੱਤਾ ਦੀ ਦੌੜ ਦੇ ਵਿੱਚ ਲਿਪਤ ਜੋ ਅਕਾਲੀ ਸਿਆਸਤ ਦੇਖੀ ਗਈ ਹੈ ਅਤੇ ਉਸ ਦਾ ਜੋ ਨੁਕਸਾਨ ਪੰਥ ਅਤੇ ਪੰਜਾਬ ਨੂੰ ਹੋਇਆ ਹੈ, ਜੋ ਨਿਰਾਸ਼ਤਾ ਪੱਲੇ ਪਈ ਹੈ, ਉਸ ਦੇ ਚਲਦੇ ਅਜਿਹੇ ਸਵਾਲ ਪੈਦਾ ਹੋਣੇ ਸੁਭਾਵਕ ਹਨ। ਸਵਾਲ ਉੱਠਣੇ ਵਾਜਿਬ ਹਨ, ਕਿਉਂਕਿ ਨਵੇਂ ਬਣੇ ਇਸ ਅਕਾਲੀ ਦਲ ਦੀ ਪਹਿਲੀ ਕਤਾਰ ਵਿੱਚ ਵੀ ਜ਼ਿਆਦਾਤਰ ਉਹੀ ਲੋਕ ਹਨ ਜੋ ਸੀਨੀਅਰ ਬਾਦਲ ਨਾਲ ਮਿਲ ਕੇ ਮਲਾਈਆਂ ਛਕਦੇ ਰਹੇ। 2007 ਤੋਂ ਲੈ ਕੇ 2017 ਤੱਕ ਜੋ ਕੁਝ ਵੀ ਪੰਥ ਵਿਰੋਧੀ ਵਾਪਰਿਆ, ਉਸ ਵਿੱਚ ਬਾਦਲ ਦੇ ਭਾਈਵਾਲ ਬਣੇ ਰਹੇ। ਇਹਨਾਂ ਨੂੰ ਵੀ ਪੰਥ ਦੀ ਯਾਦ ਆਈ ਲਗਾਤਾਰ ਚੋਣਾਂ ਵਿੱਚ ਹਾਰ ਤੋਂ ਉਪਜੀ ਸਿਆਸੀ ਨਿਰਾਸ਼ਤਾ ਦੇ ਬਾਅਦ। ਇਹਨਾਂ ਲੋਕਾਂ ਤੇ ਯਕੀਨ ਕਰਨਾ ਹਾਲ ਦੀ ਘੜੀ ਮੁਸ਼ਕਿਲ ਹੈ। ਇਹ ਲੋਕ ਕਿੰਨਾ ਕੁ ਪੰਥਕ ਭੈ ਭਾਵਨੀ ਵਿੱਚ ਰਹਿਣਗੇ, ਕਿੰਨਾ ਪੰਥ ਅਤੇ ਪੰਜਾਬ ਨਾਲ ਖੜਨਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਅਤੇ ਇਸੇ ਤੇ ਨਿਰਭਰ ਕਰੇਗਾ ਇਸ ਅਕਾਲੀ ਦਲ ਦਾ ਵਜੂਦ। ਇਹ ਠੀਕ ਹੈ, ਇਸ ਅਕਾਲੀ ਦਲ ਦੇ ਬਣਨ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਇੱਕ ਨਵਾਂ ਸਿਆਸੀ ਬਦਲ ਮਿਲਿਆ ਹੈ, ਨਵੀਆਂ ਆਸਾਂ ਉਮੀਦਾਂ ਪੈਦਾ ਹੋਈਆਂ ਹਨ। ਅੱਜ ਤੱਕ ਤਾਂ ਸਭ ਕੁਝ ਠੀਕ ਹੈ। ਕਾਡਰ ਦੀ ਭਰਤੀ ਤੋਂ ਲੈ ਕੇ ਡੈਲੀਗੇਟਾਂ ਵੱਲੋਂ ਪਾਰਟੀ ਪ੍ਰਧਾਨ ਦੀ ਚੋਣ ਤੱਕ ਸਭ ਕੁਝ ਪਾਰਦਰਸ਼ੀ ਰਿਹਾ ਹੈ। ਇਹ ਇੱਕ ਚੰਗੀ ਸ਼ੁਰੂਆਤ ਹੈ, ਪਰ ਸਵਾਲ ਉਹੀ ਕਿ ਜਦ ਇਹ ਲੋਕ ਮੈਦਾਨ ਵਿੱਚ ਨਿਤਰਨਗੇ, ਉਸ ਵਕਤ ਨਿਜ ਅਤੇ ਪੰਥ ਅਤੇ ਪੰਜਾਬ ਪ੍ਰਤੀ ਦ੍ਰਿੜਤਾ ਦੀ ਅਸਲ ਪ੍ਰੀਖਿਆ ਹੋਵੇਗੀ। ਉਸ ਵਕਤ ਇਸ ਵਿੱਚ ਸ਼ਾਮਲ ਲੋਕ, ਜਿਨ੍ਹਾਂ ਲਈ ਸਿਆਸਤ ਦਾ ਮਤਲਬ ਸੱਤਾ ਦੀ ਪ੍ਰਾਪਤੀ ਅਤੇ ਉਸ ਦੇ ਲਈ ਕਿਸੇ ਨਾਲ ਵੀ ਸਾਂਝ ਜਾਂ ਸੌਦੇਬਾਜ਼ੀ ਨੂੰ ਸਿਆਸੀ ਹਿੱਤ ਸਮਝਣ ਵਾਲੇ ਅਤੇ ਪੰਥ ਪੰਜਾਬ ਦੇ ਹਿੱਤਾਂ ਲਈ ਦ੍ਰਿੜਤਾ ਨਾਲ ਖੜਨ ਵਾਲਿਆਂ ਦੇ ਵਿਚਕਾਰ ਨਿਤਾਰਾ ਹੋਵੇਗਾ। ਉਸ ਵਕਤ ਗਿਆਨੀ ਹਰਪ੍ਰੀਤ ਸਿੰਘ ਦਾ ਸਟੈਂਡ ਅਤੇ ਅਗਵਾਈ ਦੀ ਸਮਰੱਥਾ ਦੀ ਪਰਖ ਹੋਵੇਗੀ ਅਤੇ ਪਤਾ ਚੱਲੇਗਾ ਕਿ ਨਵਾਂ ਬਣਿਆ ਅਕਾਲੀ ਦਲ ਵਾਕਈ ਪੰਜਾਬ ਦੀ ਕਿਸਮਤ ਬਦਲ ਸਕੇਗਾ ਜਾਂ ਨਹੀਂ। ਧੰਨਵਾਦ।